ਗਉੜੀ ਮਹੱਲਾ ਪੰਜਵਾਂ। ਰਸਨਾ ਜਪੀਏ ਏਕ ਨਾਮ, ਈਹਾ ਸੁਖ ਆਨੰਦ ਘਣਾ। ਆਗੇ ਜੀ ਕੇ ਸੰਗ ਸਾ ਕਾਮ। ਰਸਨਾ ਜਪੀਏ ਏਕ ਨਾਮ, ਈਹਾ ਸੁਖ ਆਨੰਦ ਘਣਾ। ਆਗੇ ਜੀ ਕੇ ਸੰਗ ਕਾਮ। ਰਹਾਉ। ਕਟੀਏ ਤੇਰਾ ਅਹੁ ਰੋਗ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਹਰ ਰਸ ਜਿਨ ਜਿਨ ਚਾਖਿਆ, ਤਾ ਕੀ ਤ੍ਰਿਸ਼ਨਾ ਲਾਥੀਆ। ਹਰ ਵਿਸਰਾਮ ਨਿਧ ਪਾਇਆ, ਸੋ ਬਹੁਰ ਨ ਕਤ ਹੀ ਧਾਇਆ। ਹਰ ਹਰ ਨਾਮ ਜਾ ਕੋ ਗੁਰ ਦੀਆ, ਨਾਨਕ ਤਾ ਕਾ ਭਉ ਗਿਆ। ਹਰ ਹਰ ਨਾਮ ਜਾ ਕੋ ਗੁਰ ਦੀਆ, ਨਾਨਕ ਤਾ ਕਾ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 211 ਤੇ ਸੁਭਾਏਮਾਨ ਲਾਸਟ ਵਾਲਾ ਸ਼ਬਦ ਪੜ੍ਹਿਆ। ਮਹਾਰਾਜ ਸਮਝਾਉਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ, ਗਉੜੀ ਰਾਗ ਅੰਦਰ ਆ ਜੀ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਕਹਿਣਾ ਕਰਦੇ ਨੇ, ਰਸਨਾ ਜਪੀਏ ਏਕ ਨਾਮ। ਹੇ ਜੀਵ, ਹੇ ਭਾਈ, ਇਸ ਜ਼ਬਾਨ ਦੇ ਨਾਲ, ਇਸ ਰਸਨਾ ਦੇ ਨਾਲ ਹਰ ਨਾਮ ਜਪਦੇ ਰਹਿਣਾ ਚਾਹੀਦਾ ਹੈ। ਫਿਰ ਕੀ ਹੋਏਗਾ? ਈਹਾ ਸੁਖ ਆਨੰਦ ਘਣਾ, ਆਗੇ ਜੀ ਕੇ ਸੰਗ ਕਾਮ। ਜੇ ਹਰ ਨਾਮ ਜਪਦੇ ਰਹੀਏ ਤਾਂ ਇਸ ਲੋਕ ਵਿੱਚ, ਇਸ ਜੀਵਨ ਵਿੱਚ ਬਹੁਤ ਸੁੱਖ ਆਨੰਦ ਮਿਲਦਾ ਹੈ ਤੇ ਪਰਲੋਕ ਵਿੱਚ ਇਹ ਹਰ ਨਾਮ ਜਿੰਦ ਦੇ ਕੰਮ ਆਉਂਦਾ ਹੈ। ਜਿਹੜਾ ਜੀਵ ਆਤਮਾ ਬੋਲ ਰਿਹਾ ਨਾ ਆਪਣੇ ਅੰਦਰ, ਇਹਦੇ ਕੰਮ ਪ੍ਰਭੂ ਪਰਮਾਤਮਾ ਦਾ ਨਾਮ ਹੀ ਆਉਂਦਾ ਹੈ। ਮਹਾਰਾਜ ਸਮਝਾਉਂਦੇ ਨੇ ਵੀ ਹੋਰ ਜਿੰਨੇ ਦੁਨਿਆਵੀ ਪਦਾਰਥ ਆ ਭਾਈ, ਤੇਰੇ ਕੋਲੇ ਘਰ, ਕੋਠੀਆਂ, ਕਾਰਾਂ ਨੇ, ਜ਼ਮੀਨ ਜਾਇਦਾਦਾਂ ਨੇ, ਇਹ ਇੱਕ ਸਰੀਰਕ ਲੋੜਾਂ ਨੇ। ਜੋ ਜੀਵ ਆਤਮਾ ਦੇ, ਤੇਰੇ ਜੀਅ ਦੇ ਕੰਮ ਆਉਣਾ, ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਇਹ ਰਹਾਉ ਵਾਲਾ ਬੰਦ ਆ ਜੀ, ਮਹਾਰਾਜ ਕਹਿੰਦੇ, ਕਟੀਏ ਤੇਰਾ ਅਹੁ ਰੋਗ। ਹੇ ਭਾਈ, ਹਰ ਨਾਮ ਦੀ ਬਰਕਤ ਨਾਲ ਤੇਰਾ ਹਉਮੈ ਦਾ ਰੋਗ ਕੱਟਿਆ ਜਾਏਗਾ, ਕੱਟਿਆ ਜਾ ਸਕਦਾ ਹੈ।
ਹਉਮੈ ਹੰਕਾਰ ਜਿਹੜਾ, ਇਨਸਾਨ ਹੰਕਾਰ ਦੇ ਵਿੱਚ ਹੀ ਜ਼ਬਰਦਸਤੀ ਕੰਮ ਕਰਦਾ, ਕਿਸੇ ਦਾ ਰੋਕਿਆ ਨਹੀਂ ਰੁਕਦਾ। ਜੇ ਕਿਸੇ ਨੂੰ ਕੋਈ ਕੰਮ ਦੀ ਗੱਲ ਕਹੇ ਤਾਂ ਹਰੇਕ ਇਨਸਾਨ ਇਹ ਸਮਝਦਾ ਵੀ ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣਾ, ਸਾਨੂੰ ਨਹੀਂ ਪਤਾ। ਇਹ ਨਾ ਹੰਕਾਰ ਦਾ ਕੰਡਾ ਚੁੱਭਦਾ ਰਹਿੰਦਾ ਇਨਸਾਨ ਦੇ ਅੰਦਰ ਸਦਾ ਹੀ, ਹਰੇਕ ਦੇ। ਜਿਹੜਾ ਨਾਮ ਬਾਣੀ ਨਾਲ ਜੁੜ ਗਿਆ, ਸਤਿਗੁਰਾਂ ਦੇ ਨਾਲ ਜੁੜਿਆ, ਗੁਰੂ ਦਾ ਗਿਆਨ ਪੱਲੇ ਆ, ਪ੍ਰਭੂ ਪਰਮਾਤਮਾ ਦਾ ਨਾਮ ਆ ਰਸਨਾ ਤੇ, ਉਹਦੇ ਕੋਲੇ ਨਿਮਰਤਾ ਹੁੰਦੀ ਆ। ਨਿਮਰਤਾ ਵੀ ਉਹਦੀ ਦੇਖੀ ਜਾਂਦੀ ਆ ਜਦੋਂ ਕੋਈ ਉਹਦੇ ਉਲਟ ਕੰਮ ਹੋਵੇ, ਉਹਦੇ ਬਾਰੇ ਵਿੱਚ ਕੋਈ ਕਹੇ, ਫੇਰ ਉਹਦੀ ਨਿਮਰਤਾ ਦੇਖੀ ਜਾਂਦੀ ਵੀ ਹੁਣ ਨਿਮਰਤਾ ਕਿ ਹੰਕਾਰ ਦਾ ਕੰਡਾ ਹੈਗਾ। ਜੇ ਤਾਂ ਕੰਮ ਦੀ ਗੱਲ ਕਹੀ ਹੋਈ ਦੂਜਾ ਕੋਈ ਭੈਣ ਭਰਾ ਸਲਾਹ ਦਿੰਦਾ ਤੇ ਉਹ ਨਿਮਰਤਾ ਦੇ ਨਾਲ ਸੱਤ ਬਚਨ ਕਹਿੰਦਾ, ਠੀਕ ਆ ਜੀ। ਭਾਵੇਂ ਉਹ ਸਹੀ ਗੱਲ ਹੀ ਹੋਵੇ, ਜੇ ਦੂਜਾ ਗਲਤ ਵੀ ਕਹਿੰਦਾ, ਕੋਈ ਨਾ ਜੀ। ਨਿਮਰਤਾ ਵਾਲਾ ਇਨਸਾਨ ਇਹ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਆਪਾਂ ਇਹਨੂੰ ਕੋਸ਼ਿਸ਼ ਕਰਾਂਗੇ ਸੁਧਾਰਨ ਦੀ। ਜਿਹਦੇ ਹੰਕਾਰ ਦਾ ਕੰਡਾ, ਹਉਮੈ ਦਾ, ਉਹਨੂੰ ਚਾਹੇ ਤੁਸੀਂ ਕੰਮ ਦੀ ਗੱਲ ਵੀ ਕਹੋ ਤੇ ਉਹ ਫਿਰ ਐਂ ਮੂਹਰੇ ਜਵਾਬ ਦੇਵੇਗਾ ਵੀ ਤੇ ਤੂੰ ਬਾਹਲਾ ਸਿਆਣਾ ਜੰਮ ਪਿਆ ਸਾਡੇ ਨਾਲੋਂ, ਸਾਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਜਦੋਂ ਹੇ ਭਾਈ ਹਰਨਾਮ ਦੀ ਬਰਕਤ ਨਾਲ ਤੇਰਾ ਹਉਮੈ ਦਾ ਰੋਗ ਕੱਟਿਆ ਜਾਏਗਾ, ਹਉਮੈ ਹੰਕਾਰ ਦੂਰ ਹੋ ਜਾਏਗਾ ਪ੍ਰਭੂ ਪਰਮਾਤਮਾ ਦੇ ਨਾਮ ਦੀ ਬਰਕਤ ਨਾਲ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਨਾਮ ਜਪ ਜਪ ਕੇ ਗੁਰੂ ਦੀ ਕਿਰਪਾ ਨਾਲ ਤੂੰ ਗ੍ਰਸਤ ਦਾ ਸੁੱਖ ਵੀ ਲੈ ਸਕਦਾ ਹੈ ਤੇ ਪ੍ਰਭੂ ਨਾਲ ਮਿਲਾਪ ਵੀ ਪ੍ਰਾਪਤ ਕਰ ਸਕਦਾ ਹੈ। ਗ੍ਰਸਤੀ ਜੀਵਨ ਜੀਂਦਿਆਂ ਜੀਂਦਿਆਂ, ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦਿਆਂ, ਫਰਜ਼ ਨਿਭਾਉਂਦਿਆਂ, ਪ੍ਰਭੂ ਪਰਮਾਤਮਾ ਦਾ ਨਾਮ ਵੀ ਜਪਦਿਆਂ ਜਪਦਿਆਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਪ੍ਰਾਪਤ ਕਰ ਲਏਗਾ। ਇਹ ਮਨੁੱਖ ਨੂੰ ਆ ਜੀ ਸੰਬੋਧਨ, ਬੀਬੀ ਆ ਚਾਹੇ ਭਾਈ ਆ, ਕੋਈ ਪਸ਼ੂ ਪੰਛੀ ਨੂੰ ਨਹੀਂ ਸਿੱਖਿਆ ਦਿੱਤੀ, ਇਹ ਮਨੁੱਖ ਨੂੰ ਸਿੱਖਿਆ ਦਿੰਦੇ ਨੇ ਸਤਿਗੁਰੂ। ਅਗਲੇ ਬੰਦ 'ਚ ਮਹਾਰਾਜ ਕਹਿਣਾ ਕਰਦੇ ਨੇ, ਹਰ ਰਸ ਜਿਨ ਜਿਨ ਚਾਖਿਆ ਤਾ ਕੀ ਤ੍ਰਿਸ਼ਨਾ ਲਾਥੀਆ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਰਸ ਚੱਖ ਲਿਆ, ਚੱਖ ਲਿਆ ਦਾ ਮਤਲਬ ਆ ਵੀ ਧਿਆਨ ਨਾਲ ਬਾਣੀ ਸੁਣ ਲਈ, ਸਮਝ ਕੇ ਮੰਨ ਲਈ, ਮੰਨ ਕੇ ਫਿਰ ਉਹ ਸ਼ਬਦ ਦੀ ਕਮਾਈ ਕਰਨੀ।
ਕਮਾਈ ਕਿਵੇਂ ਹੁੰਦੀ ਆ ਸ਼ਬਦ ਦੀ? ਆਪਾਂ ਭੂਮੀਏ ਦੀ ਸਾਖੀ ਤੋਂ ਬਹੁਤ ਵਾਰੀ ਸਿੱਖਿਆ ਲਈ ਆ ਵੀ ਭੂਮੀਆਂ ਕੋਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਮਰਦਾਨਾ ਜੀ ਗਏ ਤੇ ਭੂਮੀਆਂ ਦਾ ਕੰਮ ਸੀਗਾ ਚੋਰੀ ਕਰਨਾ, ਅਸਲ ਕੰਮ ਚੋਰੀ ਦਾ ਸੀ ਉਹਦਾ, ਤੇ ਨਾਲ ਉਹ ਆਉਂਦੇ ਜਾਂਦੇ ਦੀ ਸੇਵਾ ਵੀ ਕਰਦਾ ਸੀ, ਜਲ ਪਾਣੀ ਛਕਾਉਂਦਾ ਸੀ, ਪ੍ਰਸ਼ਾਦਾ ਪਾਣੀ ਛਕਾਉਂਦਾ ਸੀ, ਰਹਿਣ ਵਾਸਤੇ ਮੰਜਾ ਬਿਸਤਰਾ ਵੀ ਦਿੰਦਾ ਸੀ। ਤੇ ਸਤਿਗੁਰੂ ਜਾਣੀ ਜਾਣ ਸੀ, ਜਦੋਂ ਗਏ ਤੇ ਉਹਨਾਂ ਨੇ, ਭੂਮੀਏ ਨੇ ਅੱਗੋਂ ਸਵਾਗਤ ਕੀਤਾ ਵੀ ਆਓ ਭਾਈ, ਆਓ ਮਹਾਂਪੁਰਖੋ, ਜਲ ਪਾਣੀ ਛਕੋ। ਮਹਾਰਾਜ ਬੋਲੇ ਨਹੀਂ। ਦੂਜੀ ਵਾਰੀ ਫੇਰ ਭੂਮੀਏ ਨੇ ਕਹਿ ਤਾ ਵੀ ਮਹਾਰਾਜ, ਪ੍ਰਸ਼ਾਦਾ ਛਕੋਗੇ ਕਿ ਦੁੱਧ ਛਕਾਵਾਂ? ਗੁਰੂ ਨਾਨਕ ਸਾਹਿਬ ਫੇਰ ਨਹੀਂ ਬੋਲੇ। ਤੀਸਰੀ ਵਾਰ ਜਦੋਂ ਭੂਮੀਏ ਨੇ ਪੁੱਛਿਆ ਵੀ ਮਹਾਰਾਜ ਕੁਛ ਦੱਸਿਆ ਹੀ ਨਹੀਂ, ਗੁਰੂ ਨਾਨਕ ਸਾਹਿਬ ਨੇ ਪੁੱਛ ਲਿਆ ਵੀ ਭੂਮੀਆ, ਕੰਮ ਕੀ ਕਰਦਾ? ਭੂਮੀਏ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਇਹਨਾਂ ਨੂੰ ਪਤਾ ਜਾਂ ਤਾਂ ਸਰਕਾਰੀ ਬੰਦੇ ਨੇ ਜਾਂ ਜਾਣੀ ਜਾਣ ਨੇ। ਤੇ ਭੂਮੀਆਂ ਹੁਣ ਝੂਠ ਨਹੀਂ ਬੋਲਣਾ, ਸੱਚ ਦੱਸਤਾ। ਭੂਮੀਆਂ ਕਹਿੰਦਾ ਜੀ ਮੇਰਾ ਤਾਂ ਚੋਰੀ ਦਾ ਪੇਸ਼ਾ ਦਾਦੇ ਪੜਦਾਦੇ ਤੋਂ, ਅਸੀਂ ਤਾਂ ਚੋਰੀ ਕਰਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਆਹ ਇਹ ਤੇਰਾ ਕੰਮ ਚੰਗਾ ਤੇ ਦੂਜਾ ਚੋਰੀ ਵਾਲਾ ਮਾੜਾ, ਭਾਈ ਚੋਰੀ ਛੱਡ ਦੇ। ਭੂਮੀਆਂ ਕਹਿੰਦਾ ਮਹਾਰਾਜ ਵੀ ਚੋਰੀ ਛੱਡਣ ਨੂੰ ਨਾ ਕਹੋ, ਹੋਰ ਜੋ ਕਹੋਗੇ ਮੰਨ ਲੂੰ। ਮਹਾਰਾਜ ਕਹਿੰਦੇ ਚੰਗਾ ਫਿਰ ਚੋਰੀ ਨਾ ਛੱਡੀਂ, ਆਹ ਤਿੰਨ ਬਚਨ ਮੰਨ ਲਾ ਸਾਡੇ। ਕਹਿੰਦਾ ਠੀਕ ਆ ਜੀ, ਦੱਸੋ। ਗੁਰੂ ਨਾਨਕ ਸਾਹਿਬ ਕਹਿੰਦੇ ਭੂਮੀਆਂ, ਇੱਕ ਤਾਂ ਗਰੀਬ ਮਾਰ ਨਾ ਕਰੀਂ, ਦੂਜਾ ਝੂਠ ਨਾ ਬੋਲੀਂ, ਤੀਜਾ ਨਮਕ ਖਾ ਕੇ ਕਿਸੇ ਦਾ ਹਰਾਮ ਨਾ ਕਰੀਂ। ਨਮਕ ਸਾਰਿਆਂ ਤੋਂ ਸਸਤੀ ਚੀਜ਼ ਆ। ਇਹ ਨਹੀਂ ਹੈ ਵੀ ਮਠਿਆਈਆਂ ਖਾ ਕੇ ਤੇ ਰਸਗੁੱਲੇ ਖਾ ਕੇ ਕਰ ਲਈਂ, ਧੋਖਾ ਕਿਸੇ ਨਾਲ ਕਰ ਦੀਂ। ਵੀ ਨੂਣ ਖਾ ਕੇ ਵੀ ਘੱਟ ਤੋਂ ਘੱਟ ਚੀਜ਼ ਵੀ ਜਿਹੜੇ ਘਰ ਦੀ ਤੂੰ ਖਾ ਲਈ ਨਾ, ਸਸਤੀ ਤੋਂ ਸਸਤੀ, ਉੱਥੇ ਦਗਾ ਨਾ ਕਰੀਂ। ਤਿੰਨ ਬਚਨ ਦੱਸੇ ਮਹਾਰਾਜ ਨੇ ਤੇ ਗੁਰੂ ਦੇ ਬਚਨ ਭੂਮੀਏ ਨੇ ਸੁਣ ਕੇ ਤੇ ਮੰਨ ਲਏ, ਸਤਿਗੁਰੂ ਜੀ ਅੱਗੇ ਚਲੇ ਗਏ। ਭੂਮੀਆਂ ਚਾਰ ਕੁ ਦਿਨ ਘਰੇ ਪਿਆ ਰਿਹਾ ਤੇ ਜਦੋਂ ਪੰਜਵੇਂ ਕੁ ਦਿਨ ਦੇਖਿਆ ਵੀ ਭੂਮੀਆਂ ਚੱਲ ਹੁਣ ਐਂ ਤਾਂ ਸਰਨਾ ਨਹੀਂ, ਆਪਣੇ ਕੰਮ ਤੇ ਚੱਲੀਏ। ਵੀ ਮਹਾਰਾਜ ਨੇ ਤਾਂ ਆਪਾਂ ਨੂੰ ਇਹੀ ਕਿਹਾ ਵੀ ਬਚਨ ਸਾਡੇ ਮੰਨ ਲਈਂ ਤੇ ਆਪਾਂ ਇਹ ਬਚਨ ਮੰਨਾਂਗੇ ਤੇ ਚੋਰੀ ਤਾਂ ਕਿਹਾ ਨਹੀਂ ਛੱਡਣ ਨੂੰ। ਅੱਜ ਕਹਿੰਦੇ ਚੋਰੀ ਆਪਾਂ ਰਾਜੇ ਦੇ ਕਰਾਂਗੇ, ਕਿਸੇ ਗਰੀਬ ਦੇ ਨਹੀਂ ਕਰਨੀ, ਗਰੀਬ ਮਾਰ ਨਹੀਂ ਕਰਨੀ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਬਚਨ ਆ, ਆਪਾਂ ਕਮਾਉਣਾ। ਸ਼ਬਦ ਕਮਾਉਣ ਦੀ ਗੱਲ ਚੱਲ ਰਹੀ ਆ ਜੀ, ਬਚਨ ਕਮਾਉਣਾ ਗੁਰੂ ਦਾ, ਕਮਾਈ ਕਰਨੀ ਆ ਸ਼ਬਦ ਦੀ, ਵੀ ਗੁਰੂ ਦੀ ਗੱਲ ਮੰਨਣੀ ਆ, ਇਹ ਕਮਾਈ ਆ। ਜਦੋਂ ਭੂਮੀਆਂ ਘਰੋਂ ਤੁਰ ਪਿਆ ਵੀ ਅੱਜ ਆਪਾਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਜਿਹੜਾ ਬਚਨ ਦਿੱਤਾ ਉਹ ਮੰਨਣਾ, ਉਹਦੀ ਕਮਾਈ ਕਰਨੀ ਆ, ਵੀ ਅੱਜ ਆਪਾਂ ਗਰੀਬ ਮਾਰ ਨਹੀਂ ਕਰਨੀ, ਰਾਜੇ ਦੇ ਘਰੇ ਚੱਲਦੇ ਆਂ। ਭੂਮੀਆਂ ਰਾਜੇ ਦੇ ਮਹਿਲਾਂ ਵੱਲ ਨੂੰ ਹੋ ਪਿਆ ਤੇ ਗਾਂਹ ਹੁਣ ਪਹਿਰੇਦਾਰ ਤਾਂ ਹੁੰਦੇ ਹੀ ਐ ਸੰਤਰੀ, ਉਦੋਂ ਦੋ ਚਾਰ ਹੋਣਗੇ, ਅੱਜ ਤਾਂ 20-20 ਫਿਰਦੇ ਆ ਇੱਕ ਘਰੇ।
ਜਿਹੜੇ ਕੋਈ ਲੀਡਰ ਆ, ਉਹਨਾਂ ਦੇ ਮਤਲਬ 20-20 ਹੈਗੇ ਨੇ ਸੰਤਰੀ, ਬਾਡੀਗਾਰਡ ਜਿਹਨੂੰ ਆਪਾਂ ਕਹਿੰਦੇ ਅੱਜ ਦੀ ਭਾਸ਼ਾ 'ਚ, ਸਿਕਿਉਰਿਟੀ ਗਾਰਡ ਵੀ ਕਹਿ ਦਿੰਦੇ ਆ। ਜਦੋਂ ਉਹਨਾਂ ਨੇ ਰੋਕਿਆ ਵੀ ਭਾਈ ਕੌਣ ਹੈ, ਪੁੱਛਿਆ ਵੀ ਭਾਈ ਕੌਣ ਆ, ਭੂਮੀਏ ਨੂੰ ਬਚਨ ਫੇਰ ਚੇਤੇ ਆ ਗਿਆ ਗੁਰੂ ਨਾਨਕ ਦਾ ਵੀ ਮਹਾਰਾਜ ਨੇ ਕਿਹਾ ਸੀ ਝੂਠ ਨਹੀਂ ਬੋਲਣਾ। ਭੂਮੀਏ ਨੇ ਸੱਚ ਬੋਲਤਾ, ਕਹਿੰਦਾ ਜੀ ਮੈਂ ਤਾਂ ਚੋਰ ਹਾਂ। ਉਹ ਪਹਿਰੇਦਾਰਾਂ ਨੇ ਸੋਚਿਆ ਵੀ ਚੋਰ ਥੋੜ੍ਹੀ ਕੋਈ ਕਹਿੰਦਾ ਹੁੰਦਾ ਮੈਂ ਚੋਰ ਹਾਂ, ਵੀ ਇਹ ਤਾਂ ਕੋਈ ਰਾਜੇ ਦਾ ਰਿਸ਼ਤੇਦਾਰ ਲੱਗਦਾ, ਲੰਘ ਜਾਣ ਦਿਓ। ਉਹਨੇ ਲੰਘਾਤਾ ਜੀ। ਉਹਨਾਂ ਨੇ ਦੋ ਬਚਨ ਕਮਾ ਲਏ। ਪਹਿਲਾਂ ਗਰੀਬਾਂ ਦੇ ਚੋਰੀ ਨਹੀਂ ਕਰਨ ਗਿਆ, ਉਹ ਬਚਨ ਮੰਨ ਲਿਆ, ਗੁਰੂ ਦੇ ਬਚਨ ਦੀ ਕਮਾਈ ਕਰੀ। ਫਿਰ ਝੂਠ ਨਹੀਂ ਬੋਲਿਆ, ਗੁਰੂ ਦੇ ਬਚਨ ਦੀ ਕਮਾਈ ਕਰੀ। ਤੀਜਾ ਹੁਣ ਦੇਖੋ, ਜਾ ਕੇ ਉਹਨੇ ਆਪਦਾ ਜੋ ਵੀ ਸੀਗਾ ਹੱਥ ਲੱਗਿਆ, ਹੀਰੇ ਜਵਾਹਰ ਮੋਤੀ, ਤੇ ਬੰਨ੍ਹ ਲਈ ਪੰਡ, ਗਠੜੀ ਜਿਹਨੂੰ ਕਹਿੰਦੇ ਆ ਆਪਾਂ, ਗਠੜੀ ਬੰਨ੍ਹ ਲਈ। ਤੇ ਮਨ ਵਿੱਚ ਆਇਆ, ਕਹਿੰਦਾ ਯਾਰ ਰਾਜੇ ਦੇ ਘਰ ਦਾ ਖਾ ਵੀ ਚੱਲੀਏ ਕੁਛ ਆਪਾਂ। ਰਸੋਈ 'ਚ ਵੜ ਗਿਆ ਵੀ ਕਿਹੋ ਜਿਹੇ ਪਦਾਰਥ ਹੁੰਦੇ ਨੇ ਰਾਜੇ ਦੇ ਘਰ ਵਿੱਚ, ਆਪਾਂ ਖਾ ਤਾਂ ਚੱਲੀਏ ਕੁਛ। ਜਦੋਂ ਉੱਥੇ ਉਹਨੇ ਪਦਾਰਥ ਛਕੇ ਕੁਝ, ਤੇ ਕੋਈ ਨੂਣ ਵਾਲੀ ਚੀਜ਼ ਉਹਦੇ ਮੂੰਹ ਨੂੰ ਲੱਗ ਗਈ, ਨੂਣ ਵਾਲੀ, ਨਮਕੀਨ ਵਾਲੀ। ਉਹਨੂੰ ਬਚਨ ਚੇਤੇ ਆ ਗਿਆ ਗੁਰੂ ਦਾ ਵੀ ਮਹਾਰਾਜ ਨੇ ਕਿਹਾ ਸੀ ਨੂਣ ਖਾ ਕੇ ਹਰਾਮ ਨਹੀਂ ਕਰਨਾ, ਭੂਮੀਆਂ ਗੁਰੂ ਦਾ ਬਚਨ ਦੀ ਕਮਾਈ ਕਰਨੀ ਆ। ਤੇ ਸਮਾਨ ਬੰਨ੍ਹਿਆ ਬਣਾਇਆ ਛੱਡ ਕੇ ਵਾਪਸ ਚਲਿਆ ਗਿਆ। ਆਉਂਦੇ ਹੋਏ ਨੂੰ ਤਾਂ ਫਿਰ ਸੰਤਰੀਆਂ ਨੇ ਕੀ ਰੋਕਣਾ ਸੀ ਵੀ ਚਲੋ ਆਇਆ, ਮਿਲ ਕੇ ਚਲਿਆ ਗਿਆ ਹੁਣ ਰਾਜੇ ਨੂੰ। ਫਿਰ ਸਵੇਰ ਨੂੰ ਦੇਖਿਆ ਜਦੋਂ ਚੋਰੀ ਹੋਈ ਪਈ ਹੈ ਤੇ ਸਮਾਨ ਕੋਈ ਲੈ ਕੇ ਨਹੀਂ ਗਿਆ, ਤੇ ਰਾਜੇ ਨੇ ਵੀ ਦੇਖਿਆ ਵੀ ਆਹ ਹੋਇਆ, ਚਲੋ ਠੀਕ ਆ, ਸਮਾਨ ਤਾਂ ਕੋਈ ਲਿਗਿਆ ਨਹੀਂ। ਪਰ ਰਾਜਾ ਕਹਿੰਦਾ ਫਿਰ ਵੀ ਪੁੱਛ ਗਿੱਛ ਤਾਂ ਬਣਦੀ ਆ। ਪੁੱਛ ਗਿੱਛ ਫਿਰ ਕਿੱਥੇ ਬਣਦੀ ਹੁੰਦੀ ਆ? ਗਰੀਬਾਂ ਤੇ। ਵੀ ਆ ਜਾਓ, ਇਹਨਾਂ ਨੇ ਕਰੀ ਹੋਣੀ ਆ ਚੋਰੀ, ਇਹ ਇਹਨਾਂ ਦਾ ਕੰਮ ਹੋਣਾ। ਕੁੱਟਿਆ ਉਹਨਾਂ ਨੇ ਫੜ ਕੇ, ਲੱਗ ਗਏ ਗਰੀਬਾਂ ਨੂੰ ਕੁੱਟਣ। ਭੂਮੀਏ ਨੂੰ ਫੇਰ ਇੱਧਰ ਪਤਾ ਲੱਗ ਗਿਆ ਵੀ ਗਰੀਬ ਮਾਰ ਹੋ ਰਹੀ ਆ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਗਰੀਬ ਮਾਰ ਨਹੀਂ ਕਰਨੀ। ਭੂਮੀਆਂ, ਕੰਮ ਇਹ ਤੇਰਾ ਵਾ ਤੇ ਮਾਰ ਗਰੀਬਾਂ ਤੇ ਪੈ ਰਹੀ ਆ, ਚੱਲ ਹੋ ਜਾ ਹਾਜ਼ਰ ਜਾ ਕੇ। ਭੂਮੀਆਂ ਤੁਰਿਆ, ਜਾ ਕੇ ਰਾਜੇ ਦੇ ਹਾਜ਼ਰ ਹੋ ਗਿਆ। ਕਹਿੰਦਾ ਰਾਜਨ, ਇਹਨਾਂ ਗਰੀਬਾਂ ਨੂੰ ਛੱਡ ਦੇ, ਇਹ ਕੰਮ ਮੈਂ ਕੀਤਾ। ਕਿਉਂ ਭੂਮੀਏ ਦਾ ਦੁਨੀਆ ਉਸ ਏਰੀਏ ਵਿੱਚ ਨਾਂ ਸੀਗਾ, ਇਲਾਕੇ ਵਿੱਚ। ਰਾਜਾ ਜੀ ਕਹਿੰਦੇ ਵੀ ਭੂਮੀਆਂ ਤੂੰ? ਕਹਿੰਦਾ ਹਾਂ ਜੀ, ਇਹ ਕੰਮ ਮੇਰਾ। ਚਲੋ ਗਰੀਬ ਛੱਡ ਤੇ। ਤੇ ਭੂਮੀਏ ਨੂੰ ਪੁੱਛਿਆ ਫਿਰ ਵੀ ਤੂੰ ਭੂਮੀਆਂ, ਮਤਲਬ ਵੀ ਤੂੰ ਅੰਦਰ ਕਿਵੇਂ ਆਇਆ? ਆਹ ਸਮਾਨ ਵੀ ਤੂੰ ਬੰਨ੍ਹ ਲਿਆ, ਫਿਰ ਲੈ ਕੇ ਵੀ ਨਹੀਂ ਗਿਆ। ਭੂਮੀਏ ਨੇ ਉਹੀ ਗੱਲ ਦੱਸੀ ਵੀ ਮੈਂ ਗੁਰੂ ਨਾਨਕ ਸਾਹਿਬ ਮੈਨੂੰ ਮਿਲੇ ਸੀ, ਉਹਨਾਂ ਦੇ ਮੈਨੂੰ ਦਰਸ਼ਨ ਹੋਏ ਆ, ਉਹਨਾਂ ਨੇ ਮੈਨੂੰ ਚੋਰੀ ਛੱਡਣ ਨੂੰ ਕਿਹਾ ਸੀ ਤੇ ਮੈਂ ਕਿਹਾ ਵੀ ਸਾਡੇ ਜੱਦੀ ਪੁਰਸ਼ੀ ਕੰਮ ਆ ਵੀ ਚੋਰੀ ਛੱਡਣ ਨੂੰ ਨਾ ਕਿ ਉਹਨਾਂ ਨੇ ਤਿੰਨ ਬਚਨ ਮੈਨੂੰ ਦਿੱਤੇ ਸੀ ਮਹਾਰਾਜ ਨੇ, ਉਹ ਤਿੰਨਾਂ ਬਚਨਾਂ ਦੀ ਮੈਂ ਕਮਾਈ ਕੀਤੀ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਚਨਾਂ ਦੀ, ਵੀ ਇੱਕ ਗਰੀਬ ਮਾਰ ਨਹੀਂ ਕਰਨੀ, ਦੂਜਾ ਝੂਠ ਨਹੀਂ ਬੋਲਣਾ। ਸੰਤਰੀਆਂ ਨੂੰ ਪੁੱਛ ਲਓ, ਮੈਂ ਇਹਨਾਂ ਨੂੰ ਦੱਸਿਆ ਸੀ ਵੀ ਮੈਂ ਚੋਰ ਹਾਂ, ਇਹਨਾਂ ਨੇ ਮੈਨੂੰ ਰੋਕਿਆ ਨਹੀਂ, ਇਹਨਾਂ ਨੇ ਐਂ ਕਹਿ ਤਾ ਵੀ ਰਾਜੇ ਦਾ ਰਿਸ਼ਤੇਦਾਰ ਹੋਊ।
ਜਦੋਂ ਸਭਾ ਲੱਗੀ ਆ ਭਾਈ, ਇਹ ਬਚਨ ਬਿਲਾਸ ਹੋਏ ਸਾਰੇ, ਭੂਮੀਏ ਨੇ ਸਟੋਰੀ ਇਹ ਦੱਸੀ ਵੀ ਮੈਂ ਤੇਰੇ ਘਰੋਂ, ਫਿਰ ਉਹ ਕਹਿੰਦਾ ਚੱਕ ਕੇ ਨਹੀਂ ਲਿਆ ਸਮਾਨ। ਉਹ ਕਹਿੰਦਾ ਜੀ ਮੈਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਕਿਸੇ ਦਾ ਨੂਣ ਖਾ ਕੇ ਵੀ ਹਰਾਮ ਨਾ ਕਰੀਂ, ਤੇ ਮੈਂ ਤੇਰੇ ਘਰ ਦੇ ਵਿੱਚੋਂ ਤਾਂ ਬਹੁਤ ਕੁਛ ਚੱਕ ਲਿਆ ਸੀ। ਜਦੋਂ ਕੋਈ ਇੱਕ ਸਲੂਣੀ ਚੀਜ਼ ਮੇਰੇ ਮੂੰਹ ਨੂੰ ਲੱਗੀ ਤੇ ਮੈਨੂੰ ਬਚਨ ਯਾਦ ਆ ਗਿਆ ਗੁਰੂ ਦਾ ਵੀ ਨੂਣ ਖਾ ਕੇ ਹਰਾਮ ਨਾ ਕਰੀਂ। ਕਹਿੰਦਾ ਜੀ ਮੈਂ ਤਾਂ ਨਹੀਂ ਸਮਾਨ ਲੈ ਕੇ ਗਿਆ। ਗੁਰੂ ਦੇ ਬਚਨਾਂ ਦੀ ਕਮਾਈ ਕੀਤੀ ਆ। ਰਾਜਾ ਕਹਿੰਦਾ ਵੀ ਨਾ ਤਾਂ ਝੂਠ ਬੋਲਣ ਵਾਲਾ ਬੰਦਾ ਆਪਾਂ ਨੂੰ ਕੋਈ ਹੋਰ ਮਿਲੇ, ਤੇ ਨਾ ਕੋਈ ਗਰੀਬ ਮਾਰ ਕਰੇ, ਨਾ ਕੋਈ ਨੂਣ ਹਰਾਮੀ ਹੋਵੇ, ਤੇ ਇਹ ਤੋਂ ਵਧੀਆ ਬੰਦਾ ਕਿਹੜਾ ਹੋ ਸਕਦਾ? ਰਾਜੇ ਨੇ ਆਪਣਾ ਵਜ਼ੀਰ ਬਣਾ ਲਿਆ ਉਹਨੂੰ। ਚੋਰੀ ਚਾਰੀ ਉੱਥੇ ਛੱਡੀ ਗਈ, ਕਿਉਂਕਿ ਗੁਰੂ ਦੇ ਬਚਨਾਂ ਨੇ ਉਹਦਾ ਜੀਵਨ ਚੇਂਜ ਕਰਤਾ। ਗੁਰਬਾਣੀ ਜੀਵਨ ਜਾਂਚ ਹੈ। ਜਦੋਂ ਆਪਾਂ ਸ਼ਬਦ ਗੁਰੂ ਦੇ ਨਾਲ ਲੱਗ ਕੇ ਗੁਰੂ ਦੇ ਬਚਨ ਦੀ ਕਮਾਈ ਕਰਦੇ ਹਾਂ ਨਾ, ਫਿਰ ਸਾਡਾ ਜੀਵਨ ਚੇਂਜ ਹੁੰਦਾ। ਮੱਥਾ ਟੇਕਣ ਨੂੰ ਆਪਾਂ ਸਾਰੇ ਹੀ ਟੇਕਦੇ ਹਾਂ। ਮੈਂ ਪਹਿਲਾਂ ਵੀ ਇੱਕ ਦੀਵਾਨ 'ਚ ਗੱਲ ਦੱਸੀ ਸੀ ਬਈ 70 ਦਾ ਮੇਰਾ ਜਨਮ ਤੇ 6-7 ਦੇ ਵਿੱਚ ਆ ਕੇ ਜੀਵਨ ਚੇਂਜ ਹੋਇਆ ਜਦੋਂ ਗੁਰਬਾਣੀ ਸੁਣੀ। ਕਿ ਮੱਥਾ ਤਾਂ ਪਹਿਲਾਂ ਵੀ ਟੇਕਦੇ ਸੀ। 70 ਤੋਂ 7 ਤੱਕ ਲਾ ਲਓ ਤੁਸੀਂ, 35-37 ਸਾਲ ਮੱਥਾ ਹੀ ਟੇਕਿਆ ਇਕੱਲਾ ਗੁਰੂ ਨੂੰ, ਕੁਛ ਨਹੀਂ ਬਦਲਿਆ। ਪਰ ਜਦੋਂ ਗੁਰੂ ਦੇ ਬਚਨ ਸੁਣੇ, ਗੁਰਬਾਣੀ ਨਾਲ ਜੁੜੇ, ਉਦੋਂ ਬਾਅਦ ਜੀਵਨ ਚੇਂਜ ਹੋਇਆ। ਚੇਂਜ ਕਿਵੇਂ ਹੋਇਆ? ਹੁਣ ਬਾਹਰੋਂ ਤਾਂ ਐਂ ਲੱਗੂਗਾ ਵੀ ਬਾਕੀ ਚੇਂਜ ਹੋ ਗਿਆ, ਵੀ ਆਹ ਕਿਰਪਾਨ ਪਾ ਲਈ, ਗਾਤਰਾ ਪਾ ਲਿਆ ਤਾਂ ਬਥੇਰੇ ਪਾਈ ਫਿਰਦੇ ਆ। ਨਹੀਂ ਭਾਈ, ਅੰਦਰੋਂ ਮਨ ਜਦੋਂ ਚੇਂਜ ਹੁੰਦਾ ਨਾ ਇਨਸਾਨ, ਫਿਰ ਕਰਮ ਕਾਂਡ ਛੱਡ ਦਿੰਦਾ, ਵਿਸ਼ਿਆਂ ਵਿਕਾਰਾਂ ਤੋਂ ਬਚ ਜਾਂਦਾ। ਠੀਕ ਹੈ ਜੀ, ਉਹ ਫਿਰ ਜੀਵਨ ਚੇਂਜ ਹੋ ਜਾਂਦਾ ਇਨਸਾਨ ਦਾ। ਇਸ ਤਰ੍ਹਾਂ ਆਪਾਂ ਗੁਰੂ ਦੇ ਬਚਨ ਸੁਣਦੇ ਰਹੀਏ ਤਾਂ ਸਾਡਾ ਜੀਵਨ ਚੇਂਜ ਹੋਏਗਾ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਰਸ ਚੱਖਿਆ, ਦਾ ਮਤਲਬ ਗੁਰੂ ਦੇ ਬਚਨ ਮੰਨੇ, ਉਹਦਾ ਜੀਵਨ ਚੇਂਜ ਹੋਏਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਾ ਕੀ ਤ੍ਰਿਸ਼ਨਾ ਲਾਥੀਆ, ਉਸ ਦੀ ਮਾਇਆ ਦੀ ਤ੍ਰਿਸ਼ਨਾ ਲਹਿ ਜਾਂਦੀ ਹੈ। ਮੋਹ ਮਾਇਆ ਵੱਲੋਂ ਛੁਟਕਾਰਾ ਹੋ ਜਾਂਦਾ ਇਨਸਾਨ ਦਾ। ਫਿਰ ਉਹ ਮੋਹ ਮਾਇਆ ਦੇ ਵਿੱਚ ਫਸ ਕੇ ਗਲਤ ਕੰਮ ਨਹੀਂ ਕਰਦਾ। ਜਦੋਂ ਗੁਰੂ ਦੇ ਬਚਨ ਮੰਨਣੇ ਸ਼ੁਰੂ ਕਰਤੇ, ਜਿਵੇਂ ਭੂਮੀਏ ਨੇ ਮੰਨੇ ਆ। ਮਹਾਰਾਜ ਕਹਿੰਦੇ ਉਸ ਦੀ ਮਾਇਆ ਦੀ ਤ੍ਰਿਸ਼ਨਾ ਲਹਿ ਜਾਂਦੀ ਹੈ ਭਾਈ। ਕਦੋਂ? ਹਰ ਬਿਸਰਾਮ ਨਿਧ ਪਾਇਆ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਹਰ ਨਾਮ ਰਸ ਚੱਖ ਲਿਆ, ਉਸ ਨੂੰ ਸ਼ਾਂਤੀ ਦਾ ਖਜ਼ਾਨਾ ਪਰਮਾਤਮਾ ਮਿਲ ਪਿਆ। ਜਦੋਂ ਗੁਰੂ ਦੇ ਬਚਨ ਆਪਾਂ ਸੁਣਾਂਗੇ, ਮੰਨਾਂਗੇ, ਫਿਰ ਪਰਮਾਤਮਾ ਮਿਲ ਗਿਆ। ਮਿਲਣਾ ਕਾ ਕੁਦਰਤ ਦੇ ਵਿੱਚੋਂ। ਠੀਕ ਹੈ ਜੀ, ਕੁਦਰਤ ਦੇ ਵਿੱਚ ਸਾਡਾ ਬਿਰਤੀ ਬਣ ਜਾਏਗੀ, ਕੁਦਰਤ ਦੇ ਵਿੱਚੋਂ ਦੇਖਣ ਦੀ, ਭੈਣ ਭਰਾਵਾਂ ਨਾਲ ਪਿਆਰ ਹੋਏਗਾ ਸਾਡਾ, ਈਰਖਾ ਦਵੈਤ ਮਿਟ ਜਾਏਗੀ, ਵਹਿਮਾਂ ਭਰਮਾਂ ਤੋਂ ਛੁਟਕਾਰਾ ਹੋ ਜਾਏਗਾ, ਦਰ ਦਰ ਤੇ ਭਟਕਣਾ ਛੁੱਟ ਜਾਏਗੀ। ਜਿਵੇਂ ਦਰ ਦਰ ਤੇ ਇਨਸਾਨ ਫਿਰਦਾ, ਮੈਂ ਵੀ ਫਿਰਦਾ ਸੀ, 70 ਦਾ ਜਨਮ ਆ, 10 ਕੁ ਸਾਲ ਬਚਪਨ ਚ ਲਾ ਲਓ, 15 ਕੁ ਸਾਲ ਦੀ ਉਮਰ ਚ ਲਾ ਲਓ ਤੁਸੀਂ, 15 ਤੋਂ 35 ਤੱਕ 20 ਸਾਲ ਕਰਮ ਕਾਂਡ ਹੀ ਰਹੇ ਆ। ਇੱਧਰ ਤੁਰ ਗਏ, ਕਿਤੇ ਉੱਧਰ ਤੁਰ ਗਏ, ਕਿਤੇ ਇੱਧਰ ਨੂੰ ਚੱਕਿਆ ਝੋਲਾ, ਕਿਤੇ ਉੱਧਰ ਨੂੰ ਚੱਕਿਆ ਝੋਲਾ, ਐ ਅਵਾਰਾ ਕੁੱਤੇ ਵਾਂਗੂ। ਜਿਵੇਂ ਗੁਰਬਾਣੀ ਦਾ ਫੈਸਲਾ, ਇੱਕ ਗੁਰਬਾਣੀ ਦੀ ਪੰਕਤੀ ਆ ਨੌਵੇਂ ਪਾਤਸ਼ਾਹ ਦੀ, ਸੁਖ ਕੇ ਹੇਤ ਬਹੁਤ ਦੁੱਖ ਪਾਵਤ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਪਾਉਣਾ ਤੂੰ ਦੁੱਖ ਆ ਭਾਈ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿੰਦੇ ਜਨੇ ਖਨੇ ਦੀ ਸੇਵਾ ਵਿੱਚ ਲੱਗਿਆ, ਮੰਨਤਾਂ ਮੰਨਤਾਵਾਂ ਵਿੱਚ, ਇਹਨੂੰ ਵੀ ਮੰਨ ਲਿਆ, ਉਹਨੂੰ ਵੀ ਮੰਨ ਲਿਆ, ਇਹਦੀ ਨਿਆਜ਼ ਚੜ੍ਹਾਤੀ, ਉਹਦੀ ਦੇਗ ਕਰਾਤੀ, ਉਹਦਾ ਫਲਾਨਾ ਕਰਾਤਾ, ਢਿਮਕੜਾ, ਬਹੁਤ ਕੁਛ ਕਰਦੇ ਸੀ ਅਸੀਂ। ਮੈਨੂੰ ਇਹ ਪੰਕਤੀ ਮੇਰੇ ਦਿਲ ਨੂੰ ਚੁੱਭ ਗਈ ਜੀ, ਲੱਗ ਗਈ ਮੇਰੇ ਦਿਲ ਤੇ ਵੀ ਮਹਾਰਾਜ ਸੱਚ ਕਹਿੰਦੇ ਨੇ ਵੀ ਦੁਆਰੇ ਦੁਆਰ ਤੋਂ ਅਵਾਰਾ ਕੁੱਤਿਆਂ ਵਾਂਗੂ ਤੁਰਿਆ ਫਿਰਦਾ। ਅਵਾਰਾ ਕੁੱਤੇ ਦਾ ਕੋਈ ਹੈ ਟਿਕਾਣਾ? ਮਾਰਿਆ ਡੰਡਾ ਕਿਸੇ ਨੇ ਗਾਂਹ ਭਜਾਤਾ, ਕਿਤੇ ਉੱਧਰ ਭਜਾਤਾ। ਤੂੰ ਗੁਰੂ ਘਰ ਦਾ ਹੋ ਜਾ, ਤੇਰੀ ਧੁੱਪ ਛਾਂ ਤੋਂ ਵੀ ਤੈਨੂੰ ਬਚਾਏਗਾ ਮਾਲਕ ਦਾ। ਜਦੋਂ ਇੱਕ ਮਾਲਕ ਦਾ ਕੁੱਤਾ ਜਿਹੜਾ ਰੱਖਿਆ ਨਾ, ਉਹਨੂੰ ਇਨਸਾਨ, ਉਹ ਮਾਲਕ ਉਹਨੂੰ ਧੁੱਪ ਛਾਂ ਤੋਂ ਵੀ ਬਚਾਉਂਦਾ, ਠੀਕ ਆ ਜੀ, ਗਰਮੀ ਸਰਦੀ ਤੋਂ ਬਚਾਉਂਦਾ, ਉਹਦੀ ਬਿਮਾਰੀ ਠਮਾਰੀ ਦਾ ਵੀ ਇਲਾਜ ਕਰਵਾਉਂਦਾ, ਉਹਨੂੰ ਲੀੜਾ ਕੱਪੜਾ ਵੀ ਦਿੰਦਾ, ਬੈਠਣ ਵਾਸਤੇ ਮੰਜੇ ਵੀ ਦਿੱਤੇ ਆ, ਕਈਆਂ ਦੇ ਗੱਦਿਆਂ ਤੇ ਬੈਠੇ ਆ। ਠੀਕ ਆ ਜੀ, ਵੀ ਇੱਕ ਦਰ ਦਾ ਜਦੋਂ ਆ ਬਚਨ ਮੈਨੂੰ ਚੰਗੇ ਲੱਗੇ ਗੁਰੂ ਸਾਹਿਬ ਦੇ ਤੇ ਮੇਰਾ ਮਨ ਚੇਂਜ ਹੋਇਆ। ਫਿਰ ਦਰ ਦਰ ਦੀ ਭਟਕਣਾ ਮੁੱਕ ਗਈ। ਕਿਸੇ ਕਿਸਮ ਦੀ ਮੰਨਤਾਂ ਮੰਨਤਾਵਾਂ ਨਹੀਂ ਸਾਡੇ ਘਰ ਦੇ ਵਿੱਚ, ਕੋਈ ਸਾਡੇ ਕਰਮ ਕਾਂਡ ਨਹੀਂ ਹੈਗਾ। ਸਿੱਧਾ ਗੁਰੂ ਵੱਲ ਹੀ ਅਰਦਾਸ ਆ, ਦੁੱਖ ਵਿੱਚ ਵੀ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਜਿਵੇਂ ਆਪਾਂ ਪੰਕਤੀਆਂ ਪੜ੍ਹਦੇ ਹੁੰਦੇ, ਤੇ ਹਰ ਵੇਲੇ ਸਿਮਰਨ। ਚਲੋ ਹਰ ਵੇਲੇ ਸਿਮਰਨ ਤੋਂ ਤਾਂ ਹਜੇ ਵਾਂਝੇ ਆ, ਇਹ ਸੱਚੀ ਗੱਲ ਆ ਜੀ, ਵੀ ਹਰ ਵੇਲੇ ਸਿਮਰਨ ਹੀ ਕਰੀ ਜਾਂਦੇ, ਨਹੀਂ, ਉਹਦੇ ਵੱਲੋਂ ਹਜੇ ਊਣਾ ਹੈ ਮਨ, ਊਣਾ ਹੈ ਜੀਵਨ ਹਰ ਵੇਲੇ ਸਿਮਰਨ ਵੱਲੋਂ। ਪਰ ਜਿਹੜੀ ਦੁੱਖ ਵਿੱਚ ਅਰਦਾਸ ਤੇ ਹਰ ਵੇਲੇ ਸ਼ੁਕਰਾਨਾ, ਸੁੱਖ ਵਿੱਚ ਸ਼ੁਕਰਾਨਾ, ਸਦਾ ਸ਼ੁਕਰਾਨੇ ਵਿੱਚ ਰਹੀਦਾ ਸਤਿਗੁਰੂ ਦੇ। ਜੇ ਕੋਈ ਅਰਦਾਸ ਬਣਦੀ ਆ ਕੋਈ ਲੋੜੀਂਦੀ ਤਾਂ ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਗੁਰਬਾਣੀ 'ਚ ਪੰਕਤੀ ਆ ਜੀ। ਕਾਰਜ ਦੇਹਿ ਸਵਾਰ ਸਤਿਗੁਰ ਸੱਚ ਸਾਖੀਏ, ਸੱਚਾ ਸਤਿਗੁਰੂ ਫਿਰ ਸਹਾਈ ਹੋ ਕੇ ਕਾਰਜ ਸਵਾਰ ਦਿੰਦਾ, ਜਦੋਂ ਆਪਾਂ ਦੁੱਖ ਵੇਲੇ ਦਿਲੋਂ ਅਰਦਾਸ ਕਰਦੇ ਹਾਂ ਇੱਕ ਤੇ ਓਟ ਰੱਖ ਕੇ। ਇੱਕੋ ਦਰ ਘਰ ਤੇ ਜਦੋਂ ਓਟ ਰੱਖ ਕੇ ਆਪਾਂ ਪੁਕਾਰ ਕਰਾਂਗੇ ਨਾ, ਫਿਰ ਇੱਕ ਸੁਣ ਲੈਂਦਾ। ਜੇ ਆਪਾਂ ਦਰ ਦਰ ਤੇ ਪੁਕਾਰ ਕਰਦੇ ਹਾਂ ਵੀ ਇੱਥੇ ਵੀ ਅਰਦਾਸ ਕਰਤੀ ਵੀ ਮਹਾਰਾਜ ਆਹ ਦੁੱਖ ਦੂਰ ਕਰੋ, ਫਿਰ ਕਿਤੇ ਹੋਰ ਜਾ ਕੇ ਵੀ ਕਰਤੀ, ਕਿਤੇ ਹੋਰ ਜਾ ਕੇ ਵੀ ਕਰਤੀ, ਫਿਰ ਉਹ ਸਾਡਾ ਜੀਵਨ ਅਵਾਰਾ ਕੁੱਤੇ ਵਾਲਾ ਵਾ, ਜਿਹੜਾ ਗੁਰੂ ਸਾਹਿਬ ਨੇ ਦੱਸਿਆ ਆਪਾਂ ਨੂੰ ਨੌਵੇਂ ਪਾਤਸ਼ਾਹ ਨੇ ਵੀ ਐਵੇਂ ਦਰ ਦਰ ਤੇ ਫਿਰਦਾ, ਦਰ ਦਰ ਤੇ ਤਾਂ ਭਾਈ ਫਿਰਨ ਵਾਲੇ ਦੇ ਡੰਡੇ ਪੈਂਦੇ ਆ, ਝਿੜਕ ਪੈਂਦੀ ਆ। ਇੱਕ ਦਰ ਤੇ ਹੋ ਜਾਈਏ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਜਿਸ ਮਨੁੱਖ ਨੇ ਹਰ ਨਾਮ ਰਸ ਚੱਖ ਲਿਆ, ਉਸ ਨੂੰ ਸ਼ਾਂਤੀ ਦਾ ਖਜ਼ਾਨਾ ਪ੍ਰਾਪਤ ਪਰਮਾਤਮਾ ਮਿਲ ਪਿਆ।
ਅਗਲੇ ਬੰਦ 'ਚ ਸਤਿਗੁਰੂ ਕਹਿੰਦੇ ਨੇ, ਸੋ ਬਹੁਰ ਨ ਕਤਹੀ ਧਾਇਆ, ਹਰਿ ਹਰਿ ਨਾਮ ਜਾ ਕੋ ਗੁਰ ਦੀਆ। ਮਹਾਰਾਜ ਕਹਿੰਦੇ ਉਹ ਮਨੁੱਖ ਮੁੜ ਕਿਸੇ ਵੀ ਹੋਰ ਪਾਸੇ ਭਟਕਦਾ ਨਹੀਂ ਫਿਰਦਾ। ਆਪਾਂ ਪਹਿਲਾਂ ਗੱਲ ਕਰ ਲਈ ਆ, ਪੰਕਤੀ ਆ ਗਈ ਵੀ ਜਦੋਂ ਗੁਰੂ ਦਾ ਨਾਮ, ਗੁਰੂ ਦੇ ਸਿਧਾਂਤ ਤੇ ਚੱਲ ਪਿਆ ਇਨਸਾਨ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੋ ਗਿਆ, ਭਾਵੇਂ 50% ਹੀ ਹੋ ਗਿਆ, 100 ਛੱਡੋ, 50% ਵੀ ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਹੋ ਗਿਆ ਨਾ, ਤੇ ਮਹਾਰਾਜ ਕਹਿੰਦੇ ਉਹ ਮਨੁੱਖ ਮੁੜ ਕਿਸੇ ਵੀ ਹੋਰ ਪਾਸੇ ਭਟਕਦਾ ਨਹੀਂ ਫਿਰਦਾ, ਫਿਰ ਦਰ ਦਰ ਤੇ ਨਹੀਂ ਫਿਰਦਾ, ਉਹ ਇੱਕ ਦਰ ਦਾ ਹੋ ਜਾਂਦਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਹਰਿ ਹਰਿ ਨਾਮ ਜਾ ਕੋ ਗੁਰ ਦੀਆ। ਜਿਸ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਬਖਸ਼ ਦਿੱਤਾ। ਗੁਰਬਾਣੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਬਖਸ਼ਦੀ ਹੈ। ਗੁਰਬਾਣੀ ਨਾਲ ਜੁੜੇ ਰਹੀਏ ਭਾਈ, ਜਿਹੜਾ ਪੜ੍ਹਨ ਜਾਣਦਾ ਪੜ੍ਹੋ, ਨਹੀਂ ਫਿਰ ਸੁਣਨੀ ਤਾਂ ਚੱਲ ਆਉਂਦੀ ਹੋਈ ਆ। ਆਪਾਂ ਨੂੰ ਗੁਰਬਾਣੀ ਦੀ ਪੰਕਤੀ ਇੱਕ ਨਹੀਂ ਯਾਦ ਹੁੰਦੀ, ਜਿੰਨੀ ਮਰਜ਼ੀ ਸੁਣ ਲਓ, ਫੋਨ ਤੇ ਜਿੰਨੀਆਂ ਮਰਜ਼ੀ ਸੁਣ ਲਓ, ਫੋਨ ਤੇ ਵੀ ਚੱਲਦੀ ਆ ਗੁਰਬਾਣੀ, ਜਿੰਨਾ ਮਰਜ਼ੀ ਸੁਣ ਲਓ, ਤੁਹਾਨੂੰ ਇੱਕ ਪੰਕਤੀ ਯਾਦ ਨਹੀਂ ਹੋਣੀ, ਮੇਰਾ ਪ੍ਰੈਕਟੀਕਲ ਆ। ਪਰ ਹੋਰ ਜਿਹੜੀਆਂ ਰੀਲਾਂ ਚੱਲਦੀਆਂ, ਉਹ ਇੱਕ ਮਿੰਟ 'ਚ ਯਾਦ ਹੋ ਜਾਂਦੀ ਹੈ, 3-3 ਘੰਟੇ ਲੱਗਾ ਰਹਿੰਦਾ ਇਨਸਾਨ ਉਹ ਰੀਲਾਂ ਦੇਖਣ ਵਾਸਤੇ। ਗੁਰੂ ਦੀ ਗੱਲ ਜੇ ਕੋਈ ਆ ਗਈ ਤਾਂ ਉਹਨੂੰ ਗਾਂਹ ਲੰਘਾ ਦਿੰਦਾ। ਮੇਰਾ ਪ੍ਰੈਕਟੀਕਲ ਆ ਜੀ, ਦੇਖਿਆ ਮੈਂ। ਕੋਈ ਰੱਬ ਦਾ ਪਿਆਰਾ ਹੈ ਜਿਹੜੇ ਸੁਣਨ ਵਾਲੇ ਨੇ ਬਿਰਲੇ, ਨਹੀਂ ਤਾਂ ਹੋਰ ਰੀਲਾਂ ਤਾਂ ਦੇਖੀ ਜਾਣਗੇ ਜਿੰਨੀਆਂ ਚੱਲਦੀਆਂ YouTube ਤੇ। ਜਦੋਂ ਗੁਰਬਾਣੀ ਦੀ ਗੱਲ ਆ ਗਈ, ਕੋਈ ਭਾਈ ਸੁਣਾਉਂਦਾ, ਕੋਈ 1 ਮਿੰਟ ਦੀ ਕੋਈ ਹੁੰਦੀ ਆ ਨਾਲੇ ਉਹ, ਉਹਨੂੰ ਸੁਣ ਕੇ ਰਾਜੀ ਨਹੀਂ, ਗਾਂਹ ਲੰਘਾਉਣਗੇ। ਕਿਉਂਕਿ ਸਾਡਾ ਮਨ ਵਿਕਾਰੀ ਹੈ, ਉਹ ਵਿਕਾਰ ਦੀਆਂ ਗੱਲਾਂ ਸੁਣਨ ਵਾਸਤੇ ਕੰਨ ਰਸ ਬਣਿਆ ਹੋਇਆ, ਅੱਖਾਂ ਦੇਖ ਰਹੀਆਂ ਮਾੜਾ ਦੇਖ ਰਹੀਆਂ, ਅੱਖਾਂ ਮਾੜਾ ਦੇਖ ਰਹੀਆਂ, ਕੰਨ ਮਾੜਾ ਸੁਣ ਰਹੇ ਨੇ। ਤੇ ਜੀਵਨ ਭਾਈ ਫੇਰ ਸਫਲ ਨਹੀਂ ਹੋਣਾ, ਫਿਰ ਤਾਂ ਜਿਹੋ ਜਿਹਾ ਆਇਆ ਉਹੋ ਜਿਹਾ ਚਲਿਆ ਗਿਆ ਤੂੰ, ਜਿਹੋ ਜਿਹਾ ਆਇਆ ਸੀ ਉਹੋ ਜਿਹਾ ਚਲਿਆ ਗਿਆ। ਪਰ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੇ ਦਿੱਤਾ, ਆਇਓ ਪੜ੍ਹਨ ਸੁਣਨ ਕੋ ਬਾਣੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਕਤੀ ਆ ਜੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਚਾਰ ਪੰਜ ਸਹਿਜ ਪਾਠ ਕੀਤੇ ਆ। ਉਹ ਜਦੋਂ ਆਪਾਂ ਇੱਥੋਂ ਸ਼ਬਦ ਵਿਚਾਰ ਕਰਦੇ ਹਾਂ ਤਾਂ ਉਹ ਪੰਕਤੀ ਉੱਥੇ ਸਾਹਮਣੇ ਆ ਜਾਂਦੀ ਆ, ਹਿਰਦੇ ਘਰ 'ਚ ਆ ਜਾਂਦੀ ਆ। ਆਇਓ ਪੜ੍ਹਨ ਸੁਣਨ ਕੋ ਬਾਣੀ। ਫਿਰ ਅੱਗੇ ਸ਼ਬਦ ਇੱਕ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਕਿਹੜੇ ਮਾੜਿਆਂ ਕੰਮਾਂ ਵਿੱਚ, ਫੋਕਿਆਂ ਧੰਦਿਆਂ ਵਿੱਚ ਫਸ ਗਿਆ ਇਨਸਾਨ ਤੂੰ। ਆਇਆ ਤਾਂ ਤੂੰ ਲਾਹਾ ਲੈਣ ਸੀ ਮਨੁੱਖੇ ਜਨਮ ਦਾ। ਮਨੁੱਖੇ ਜਨਮ ਦਾ ਲਾਹਾ ਲੈਣਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਨਾ, ਮਰਨ ਜਨਮ ਤੋਂ ਰਹਿਤ ਹੋਣਾ ਇਨਸਾਨ ਨੇ। ਇੱਕ ਤਾਂ ਮਨੁੱਖੇ ਜਨਮ ਦੇ ਵਿੱਚ ਹੀ ਮਰਦਾ ਜੰਮਦਾ ਜੀ, 84 ਗੇੜ 'ਚ ਪਿਆ ਇਨਸਾਨ, ਲਾਲਚ ਵੱਸ ਹੋ ਕੇ ਕੁੱਤੇ ਦਾ ਜਨਮ ਭੋਗ ਰਿਹਾ, ਗੰਦਗੀ 'ਚ ਮੂੰਹ ਮਾਰ ਰਿਹਾ, ਸੂਰ ਦਾ ਜਨਮ ਭੋਗ ਰਿਹਾ। ਇੱਕ ਸਿੱਧਾ ਪ੍ਰੈਕਟੀਕਲ ਤੁਹਾਨੂੰ ਮੈਂ ਦੱਸਾਂ ਵਾਹਿਗੁਰੂ ਦੀ ਕਿਰਪਾ ਨਾਲ।
ਵੀ ਘਰ ਵਿੱਚ ਇੱਕ ਬੰਦਾ, ਚਾਹੇ ਭੈਣ ਆ ਚਾਹੇ ਭਾਈ ਆ, ਹੰਕਾਰੀ ਆ, ਐਂ ਲੱਗਦਾ ਵੀ ਅੱਜ ਖਾਜੂ, ਬਘਿਆੜ ਬਣਿਆ ਫਿਰਦਾ ਵੀ ਖਾਜੂ, ਅੱਜ ਨਹੀਂ ਛੱਡਦਾ ਸਾਰੇ ਜੀਆਂ ਨੂੰ, ਹਲਕੇ ਕੁੱਤੇ ਵਾਂਗੂ ਪੈਂਦਾ ਹੁਣ ਤਾਂ ਸਾਰਿਆਂ ਨੂੰ ਲੱਗਦਾ ਨਾ। ਜਦੋਂ ਨਹੀਂ ਹਟਦਾ, ਉਹਦੀ ਕੰਪਲੇਂਟ ਹੋ ਗਈ, ਥਾਣੇ ਚਲਿਆ ਗਿਆ। ਹੁਣ ਥਾਣੇ ਜਾ ਕੇ ਹੋਰ ਹੀ ਤਰ੍ਹਾਂ ਮੂੰਹ ਕਰੀ ਬੈਠਾ, ਮੁੱਛਾਂ ਜਿਹੀਆਂ ਹੋਰ ਹੀ ਤਰ੍ਹਾਂ ਹਿਲਾਉਂਦਾ, ਹੁਣ ਚੂਹਾ ਬਣਿਆ ਬੈਠਾ ਉੱਥੇ। ਘਰ ਵਿੱਚ ਬਘਿਆੜ ਬਣਿਆ ਬੈਠਾ ਸੀ ਵੀ ਖਾਜੂ ਸਾਰਿਆਂ ਨੂੰ, ਜਦੋਂ ਥਾਣੇ ਚਲਿਆ ਗਿਆ ਉੱਥੇ ਚੂਹਾ ਬਣਿਆ ਬੈਠਾ। ਲੈ 84 'ਚ ਹੀ ਪਿਆ ਬੈਠਾ ਇਨਸਾਨ, ਮਨੁੱਖੇ ਜਨਮ 'ਚ ਹੀ 84 ਭੋਗੀ ਜਾਂਦਾ। ਜਦੋਂ ਸਰੀਰ ਧਾਰਨ ਕਰਨੇ ਪੈ ਗਏ, ਉਦੋਂ ਤਾਂ ਗੱਲ ਵੱਖਰੀ ਆ। ਮਹਾਰਾਜ ਕਹਿੰਦੇ ਤੂੰ ਲੈ ਆਏ 84 'ਚ ਪਿਆ ਪਿਆ, ਲੈ ਤੂੰ ਭਾਈ ਹਰਕਤਾਂ ਮੁਤਾਬਕ ਤੂੰ ਜੂਨੀਆਂ ਭੋਗ ਰਿਹਾ, ਬਾਂਦਰ ਹਰਕਤਾਂ, ਬਾਂਦਰ ਦੀ ਜੂਨ 'ਚ। ਮਨੁੱਖੇ ਜਨਮ 'ਚ ਹੀ ਮਹਾਰਾਜ ਕਹਿੰਦੇ ਤੂੰ 84 ਭੋਗ ਰਿਹਾ ਭਾਈ। ਸੋ ਅੱਗੇ ਸਤਿਗੁਰੂ ਕਹਿੰਦੇ ਨੇ, ਹਰ ਹਰ ਨਾਮ ਜਾ ਕੋ ਗੁਰ ਦੀਆ, ਨਾਨਕ ਤਾਂ ਕੋ ਭਉ ਗਿਆ। ਜਿਸ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਬਖਸ਼ ਦਿੱਤਾ, ਗੁਰੂ ਸਾਹਿਬ ਕਹਿੰਦੇ ਨੇ, ਹੇ ਨਾਨਕ, ਉਸ ਦਾ ਹਰੇਕ ਕਿਸਮ ਦਾ ਡਰ ਦੂਰ ਹੋ ਗਿਆ। ਹਰੇਕ ਕਿਸਮ ਦਾ ਮੌਤ ਦਾ ਡਰ ਵੀ ਨਹੀਂ ਰਿਹਾ, ਕਿਉਂਕਿ ਉਹਨੂੰ ਸੋਝੀ ਆ ਗਈ। ਚਿੰਤਾ ਤਾਂ ਕੀ ਕੀਜੀਐ ਜੇ ਅਨਹੋਣੀ ਹੋਏ। ਫਿਰ ਉਹਨੂੰ ਚਿੰਤਾ ਮੁੱਕ ਜਾਂਦੀ, ਉਹਨੂੰ ਪਤਾ ਵੀ ਜੋ ਹੋਣਾ ਉਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੋਣਾ। ਉਹਨੂੰ ਫਿਕਰਾਂ ਭਰੀ ਜ਼ਿੰਦਗੀ ਨਹੀਂ ਫਿਰ ਜੀਂਦਾ ਇਨਸਾਨ। ਗੁਰੂ ਦੇ ਗਿਆਨ ਨਾਲ ਜੁੜ ਕੇ, ਪਰਮਾਤਮਾ ਦੇ ਨਾਮ ਨਾਲ ਜੁੜ ਕੇ ਬੇਫਿਕਰ ਹੋ ਕੇ ਆਪਣਾ ਜੀਵਨ ਜੀਂਦਾ। ਸੌਖਾ ਹੋ ਗਿਆ ਨਾ ਜਦੋਂ ਬੇਫਿਕਰ ਹੋ ਗਿਆ। ਜਿੰਨਾ ਚਿਰ ਫਿਕਰਾਂ ਵਿੱਚ ਫਸਿਆ ਪਿਆ ਇਨਸਾਨ, ਓਨਾ ਚਿਰ ਚਿੰਤਾ ਹੀ ਵੜ ਵੜ ਖਾਈ ਜਾਣੀ ਫਿਕਰ 'ਚ। ਆਹ ਰਹਿ ਗਿਆ, ਉਹ ਕਰਨ ਵਾਲਾ ਹੋਇਆ, ਫੀਸ ਭਰਨੀ ਆ ਉਹ। ਇਹ ਗੱਲ ਯਾਦ ਰੱਖਣੀ ਵੀ ਆਪਾਂ ਫਰਜ਼ ਪਛਾਣਨੇ ਆ ਆਪਣੇ, ਫੀਸਾਂ ਵੀ ਆਪਾਂ ਭਰਨੀਆਂ, ਘਰ ਦਾ ਸਿਸਟਮ ਵੀ ਜਿਹੜਾ ਇਨਸਾਨ, ਜਿਹੜਾ ਮਨੁੱਖ ਜਾਂ ਭੈਣ, ਕਈਆਂ ਦੇ ਭੈਣਾਂ 'ਤੇ ਜ਼ਿੰਮੇਵਾਰੀ ਹੁੰਦੀ ਆ ਘਰ ਦੇ ਸਿਸਟਮ ਚਲਾਉਣ 'ਤੇ, ਕਈਆਂ ਵੀਰਾਂ 'ਤੇ ਹੁੰਦੀ ਆ। ਉਹ ਆਪਾਂ ਘਰ ਦਾ ਜਿਹੜਾ ਸਿਸਟਮ ਆ ਲੈਣ ਦੇਣ ਦਾ, ਰਾਸ਼ਨ ਪਾਣੀ ਦਾ, ਉਹ ਆਪਾਂ ਆਪਣੀ ਇਮਾਨਦਾਰੀ ਦੇ ਨਾਲ ਅਤੇ ਦ੍ਰਿੜਤਾ ਦੇ ਨਾਲ ਨਿਭਾਉਣਾ। ਉਹ ਕੁਤਾਹੀ ਨਹੀਂ ਕਰਨੀ, ਆਪਣੇ ਫਰਜ਼ ਪਛਾਣਨੇ ਆ ਮਨੁੱਖ ਹੋਣ।